ਫਾਈਨਲੀ ਇੱਕ ਲੰਬੀ ਉਡੀਕ ਤੋਂ ਬਾਅਦ ਇੱਕ ਵਾਰ ਫਿਰ Sidhu ਮੂਸੇਵਾਲੇ ਦੇ ਨਵੇਂ ਗਾਣੇ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਹੁਣ ਇਸੇ ਮਹੀਨੇ ਦੇ ਵਿੱਚ Sidhu ਮੂਸੇਵਾਲੇ ਦਾ ਨਵਾਂ ਗਾਣਾ ਡ੍ਰੌਪ ਕੀਤਾ ਜਾਵੇਗਾ। ਸੋ ਇੱਕ ਵਾਰ ਫਿਰ ਹੁਣ ਇੰਡਸਟਰੀ ਦੇ ਕਈ ਵੱਡੇ ਰਿਕਾਰਡ ਬ੍ਰੇਕ ਹੋਣਗੇ ਤੇ ਸਿੱਧੂ ਦਾ ਗਾਣਾ ਆਪਣੇ ਕਈ ਵੱਡੇ ਰਿਕਾਰਡ ਕਾਇਮ ਕਰੂਗਾ। ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਹੈ ਕਿ ਚਾਹੇ ਸਿੱਧੂ ਨੂੰ ਸਰੀਰਕ ਤੌਰ ਤੇ ਮਾਰ ਦਿੱਤਾ ਗਿਆ ਹੈ, ਪਰ ਜੋ ਉਸ ਦੇ ਗਾਣੇ ਦੀ ਉਡੀਕ ਹੈ ਉਹ ਅੱਜ ਵੀ ਉਸ ਦੇ ਚਾਹੁਣ ਵਾਲੇ ਉੱਦਾਂ ਹੀ ਕਰਦੇ ਨੇ ਜਿੱਦਾਂ ਕਿ ਉਸ ਦੇ ਜਿਉਂਦੇ ਜੀ ਕਰਿਆ ਕਰਦੇ ਸੀ। ਤੇ ਹੁਣ ਇੱਕ ਵਾਰ ਫਿਰ ਸਰਦਾਰ Balkaur ਸਿੰਘ ਅਤੇ Sidhu ਮੂਸੇਵਾਲਾ ਦੀ ਟੀਮ ਦੇ ਵੱਲੋਂ ਸਿੱਧੂ ਦਾ ਨਵਾਂ ਗਾਣਾ ਰਿਲੀਜ਼ ਕਰਨ ਦਾ ਫੈਸਲਾ ਲਿਆ ਗਿਆ ਹੈ। ਤੇ ਸਰਦਾਰ Balkaur ਸਿੰਘ ਹੋਰਾਂ ਨੇ ਵੀ ਮੀਡੀਆ ਨਾਲ ਗੱਲਬਾਤ ਕਰਦੇ ਖੁਲਾਸਾ ਕੀਤਾ ਸੀ ਕਿ ਉਹਨਾਂ ਕੋਲ ਸਿੱਧੂ ਦਾ ਕਾਫੀ ਸਾਰਾ ਮੈਥਡ ਰਿਕਾਰਡ ਪਿਆ ਹੈ, ਜਿਸ ਦੀ ਬਦੌਲਤ ਉਹ ਸਿੱਧੂ ਨੂੰ 10 ਜਾਂ 12 ਸਾਲ ਜਿਉਂਦਾ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਨਗੇ ਤੇ ਟਾਈਮ ਟੂ ਟਾਈਮ ਉਹ ਸਿੱਧੂ ਦੇ ਗਾਣੇ ਰਿਲੀਜ਼ ਕਰਦੇ ਵੀ ਰਹਿਣਗੇ। ਜਿਸ ਦੇ ਚੱਲਦੇ ਹੁਣ ਸਿੱਧੂ ਦਾ ਨਵਾਂ ਗਾਣਾ 7 ਅਪ੍ਰੈਲ ਨੂੰ ਡ੍ਰੌਪ ਕੀਤਾ ਜਾਵੇਗਾ। ਸੋ ਜੇਕਰ ਗਾਣੇ ਦੇ ਪੋਸਟਰ ਦੀ ਗੱਲ ਕਰੀ ਜਾਵੇ ਤਾਂ 3 ਅਪ੍ਰੈਲ ਨੂੰ Sidhu ਮੂਸੇਵਾਲਾ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਡ੍ਰੌਪ ਕਰ ਦਿੱਤਾ ਜਾਵੇਗਾ। ਸੋ ਜੇਕਰ ਤੁਸੀਂ ਵੀ ਸਿੱਧੂ ਦੇ ਗਾਣੇ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।